ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਦੋ ਮਸਲਿਆਂ ਨੂੰ ਲੈ ਕੇ ਅਸੀਂ ਸ੍ਰੀ ਅਮਰਸਰ ਸਾਹਿਬ ਪਹੁੰਚੇ ਆ ਸਭ ਤੋਂ ਪਹਿਲਾਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਸੀਂ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਅਰਦਾਸ ਕੀਤੀ ਆ ਪਹਿਲਾਂ ਸਾਰੇ ਇੰਟਰਨੈਸ਼ਨਲ ਪੰਥਕ ਦਲ ਦੀ ਮੀਟਿੰਗ ਹੋਈ ਸਾਰੇ ਉਧੇਦਾਰਾਂ ਨੇ ਸਲਾਹ ਕਰਕੇ ਕਿਉਂਕਿ ਜੋ ਪਿਛਲੇ ਦਿਨਾਂ ਤੋਂ ਖਾਸ ਕਰਕੇ ਮੈਨੂੰ ਬਹੁਤ ਸਾਰੀਆਂ ਜਥੇਬੰਦੀਆਂ ਨੇ ਇਹ ਗੱਲ ਕਹੀ ਕਿ ਆਪਾਂ ਜੋ ਪੰਥਕ ਸੋਚ ਵਾਲੇ ਖਾਸ ਕਰਕੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੀ ਸੋਚ ਵਾਲੇ ਬੰਦੇ ਆ ਧੜੇ ਆ ਜਾਂ ਵਿਅਕਤੀ ਆ ਇਹਨਾਂ ਸਾਰਿਆਂ ਨੂੰ ਆਪਾਂ ਇਕੱਠੇ ਕਰੀਏ ਇਹਦੇ ਵਾਸਤੇ ਤੁਸੀਂ ਯਤਨ ਕਰੋ ਅੱਜ ਅਸੀਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕੀਤੀ ਹੈ ਕਿ ਮਹਾਰਾਜ ਅਸੀਂ ਯਤਨ ਕਰਨ ਲੱਗੇ ਆਂ ਕਿ ਅਸੀਂ ਇਹਨਾਂ ਸਾਰੀਆਂ ਜਥੇਬੰਦੀਆਂ ਨੂੰ ਜਿਹੜੀਆਂ ਚੰਗੀਆਂ ਪੰਥਕ ਸੋਚ ਰੱਖਣ ਵਾਲੀਆਂ ਸਾਫ਼ ਸੁਥਰੀਆਂ ਜਥੇਬੰਦੀਆਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ੀਲ ਐ ਉਹਨਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ ਕਿਵੇਂ ਕਰ ਸਕਦੇ ਆ ਇਹਦੇ ਲਈ ਅਸੀਂ ਅੱਜ ਤੋਂ ਹੀ ਮੀਟਿੰਗਾਂ ਆਰੰਭ ਕਰ ਰਹੇ ਆ ਜਿੰਨੇ ਨਾਲ ਵੀ ਸਾਨੂੰ ਮੀਟਿੰਗਾਂ ਕਰਨੀਆਂ ਪੈਣ ਮੈਨੂੰ ਉਮੀਦ ਆ ਕਿ ਜਿੰਨਾ ਵੱਡੀ ਪੱਧਰ ਤੇ ਮੈਨੂੰ ਜ਼ੋਰ ਦੇ ਕੇ ਕਿਹਾ ਗਿਆ ਇਹਦਾ ਕੋਈ ਚੰਗਾ ਰਿਜ਼ਲਟ ਨਿਕਲੂਗਾ ਇੱਕ ਤਾਂ ਇਹ ਮਸਲਾ ਸੀ ਅਸੀਂ ਸਾਰਿਆਂ ਨੇ ਰਲ ਕੇ ਅਰਦਾਸ ਕੀਤੀ ਆ ਦੂਸਰਾ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਰਖਵੀਰ ਸਿੰਘ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਜੋ ਵਿਸ਼ੇਸ਼ ਤੌਰ ਤੇ ਅੱਜ ਕੱਲ ਇਹ ਚਰਚਾ ਚੱਲ ਰਹੀ ਹੈ ਅਕਾਲੀ ਦਲ ਬਾਦਲ ਵੱਲੋਂ ਜੋ ਅੰधे ਇੱਕ ਧੜੇ ਨੇ ਅਦੇ ਤੋਂ ਹੀ ਵੱਧ ਕਹਿ ਲਈਏ ਧੜੇ ਨੇ ਆਪਣੀਆਂ ਗਲਤੀਆਂ ਸਵੀਕਾਰ ਕਰਕੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਇੱਕ ਮਾਫੀ ਪੱਤਰ ਦਿੱਤਾ ਹੈ ਕਿ ਸਾਨੂੰ ਖਿਮਾ ਜਾਂਚ ਨਾ ਦਿੱਤੀ ਜਾਵੇ ਕਿ ਪਿਛਲੇ ਸਮੇਂ ਵਿੱਚ ਸਾਡੀਆਂ ਸਰਕਾਰਾਂ ਵੇਲੇ ਜੋ ਸਾਡੇ ਤੋਂ ਵਕਿਆਮ ਹੋਈਆਂ ਉਹਦੋਂ ਅਸੀਂ ਚੁੱਪ ਰਹੇ ਤਾਂ ਸਾਨੂੰ ਉਸ ਚੀਜ਼ ਦੀ ਸਜ਼ਾ ਲਾਈ ਜਾਵੇ ਤਾਂ ਸਾਨੂੰ ਖਿਮਾ ਦਿੱਤੀ ਜਾਵੇ। ਉਸ ਤੋਂ ਬਾਅਦ ਸਿੰਘ ਸਾਹਿਬ ਜੀ ਨੇ ਸਰਦਾਰ ਪ੍ਰਕਾਸ਼ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ 15 ਦਿਨਾਂ ਦਾ ਅਲਟੀਮੇਟਮ ਦੇ ਕੇ ਸੱਦਿਆ ਕਿ ਤੂੰ ਨਿੱਜੀ ਤੌਰ ਤੇ ਇੱਥੇ ਪਹੁੰਚ ਕੇ ਆਪ ਦਾ ਪੱਖ ਸਪਸ਼ਟ ਕਰ। ਇਸ ਸੰਬੰਧ ਵਿੱਚ ਅਸੀਂ ਇੱਕ ਮੰਗ ਪੱਤਰ ਦਿੱਤਾ ਹੈ। ਮੰਗ ਪੱਤਰ ਤੋਂ ਇਲਾਵਾ ਵੀ ਜਿਵੇਂ ਆਪਜੀ ਸੰਗਤਾਂ ਨੂੰ ਆਪ ਦੇ ਜ਼ਰੀਏ ਸੰਸਾਰ ਵਿੱਚ ਸੰਗਤਾਂ ਵਸਦੀਆਂ ਸੰਗਤਾਂ ਨੂੰ ਦੱਸਣਾ ਚਾਹਣਾ ਹੈ ਕਿ ਜਦੋਂ-ਜਦੋਂ ਵੀ ਅਕਾਲੀ ਸਰਕਾਰ ਬਣੀ ਹੈ ਕਿਉਂਕਿ ਜਿਹੜਾ ਅਕਾਲੀ ਸ਼ਬਦ ਹੈ ਇਹ ਪੰਥ ਨਾਲ ਜੁੜਿਆ ਹੋਇਆ ਹੈ ਸਿੱਖਾਂ ਦੀਆਂ ਭਾਵਨਾਵਾਂ ਜੁੜ ਜਾਂਦੀਆਂ ਇਸ ਕਰਕੇ ਸਿੱਖ ਵੱਡੀ ਪੱਧਰ ਤੇ ਅਕਾਲੀ ਦਲ ਨੂੰ ਜਿਤਾਉਂਦੇ ਆਏ ਤੇ ਜਦੋਂ ਵੀ ਕੋਈ ਮੋਰਚਾ ਵੀ ਲੱਗਦਾ ਸੀ ਪੰਥਕਤਾ ਲਈ ਉਦੋਂ ਵੀ ਸੰਗਤਾਂ ਨੇ ਵੱਡੀ ਪੱਧਰ ਤੇ ਗ੍ਰਿਫਤਾਰੀਆਂ ਦਿੱਤੀਆਂ ਸ਼ਹਾਦਤਾਂ ਵੀ ਦਿੱਤੀਆਂ ਪਰ ਅਕਾਲੀ ਦਲ ਦੇ ਵੱਡੇ ਲੀਡਰ ਇਹਨਾਂ ਨੂੰ ਆਪਣੇ ਹਿੱਤਾਂ ਲਈ ਵਰਤਦੇ ਰਹੇ ਹੁਣ ਵੀ ਜਦੋਂ ਅਕਾਲੀ ਸਰਕਾਰ ਵੇਲੇ ਖਾਸ ਕਰਕੇ ਜਦੋਂ ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਬੇਅਦਬੀਆਂ ਦੇ ਸਮੇਂ ਜੋ ਇਹਨਾਂ ਦੀ ਭੂਮਿਕਾ ਰਹੀ ਉਹ ਛੱਕੀ ਹੋਈ ਨਹੀਂ ਉਹ ਦੋਸ਼ੀ ਤੌਰ ਤੇ ਆ ਕਿਉਂਕਿ ਦੋਸ਼ੀਆਂ ਦੇ ਨਾਲ ਮਿਲਣਾ ਦੋਸ਼ੀਆਂ ਨੂੰ ਪਨਾਹ ਦੇਣੀ ਉਹਨਾਂ ਦੀ ਪੁਸ਼ਤ ਪਨਾਹੀ ਕਰਨੀ ਉਹਨਾਂ ਦਾ ਪੱਖਪੂਰਨਾ ਉਹਨਾਂ ਤੇ ਚੱਲਦੇ ਕੇਸ ਵਾਪਸ ਲੈ ਲੈਣੇ ਇਹ ਸਾਰੀਆਂ ਗੱਲਾਂ ਸਿੱਖ ਪੰਥ ਲਈ ਬੜੀਆਂ ਘਾਤਕ ਨੇ ਬੜੀਆਂ ਹਿਰਦੇ ਵੇਦਕ ਨੇ ਇਹ ਗੱਲਾਂ ਸਭ ਹੋਈਆਂ ਸੋ ਇਹਦੇ ਸੰਬੰਧ ਵਿੱਚ ਅਸੀਂ ਵਿਸਥਾਰ ਸਹਿਤ ਮੰਗ ਪੱਤਰ 'ਚ ਅਸੀਂ ਲਿਖਿਆ ਕਿ ਕਿਵੇਂ ਸਬਦਾ ਸਾਧ ਦੇ ਨਾਲ ਇਹਨਾਂ ਦੀ ਮਿਲੀ ਭੁਗਤ ਸੀਗੀ ਕਿਵੇਂ ਇਹਨਾਂ ਨੇ ਚੱਲਦੇ ਹੋਏ ਕੇਸ ਵਾਪਸ ਲਏ ਆ ਕਿਵੇਂ ਇਹਨਾਂ ਨੇ ਉਹਨਾਂ ਨੂੰ ਬਚਾਉਣ ਦਾ ਯਤਨ ਕੀਤਾ ਕਿਵੇਂ ਫੜੇ ਹੋਏ ਵਿਅਕਤੀ ਜੇਲ੍ਹਾਂ ਦੇ ਵਿੱਚ ਖਤਮ ਕੀਤੇ ਆ ਉਹ ਸਾਰੀਆਂ ਗੱਲਾਂ ਦੀ ਕੋਹ ਹੋਣੀ ਚਾਹੀਦੀ ਹੈ ਜਿਵੇਂ ਆਨ ਤੌਰ ਤੇ ਇੱਕ ਸਧਾਰਨ ਦੋਸ਼ੀ ਨੂੰ ਲੰਗਰ ਦੇ ਬਰਤਨ ਸਾਫ਼ ਕਰਨ ਦੀ ਸੇਵਾ ਲਾ ਦਿੱਤੀ ਜਾਂਦੀ ਆ ਦਤ ਨਾਲ ਲਿਆਉਣ ਦੀ ਸੇਵਾ ਲਾ ਦਿੱਤੀ ਜੂੜੇ ਸਾਫ਼ ਕਰਨ ਦੀ ਸੇਵਾ ਲਾ ਦਿੱਤੀ ਜਾਂਦੀ ਹੈ ਇਹ ਇੰਨਾ ਕੁ ਮਸਲਾ ਨਹੀਂਗਾ ਇਹ ਗੁਰੂ ਗ੍ਰੰਥ ਸਾਹਿਬ ਦੀ ਵਿਅਦਵੀ ਦਾ ਮਸਲਾ ਹੈ ਤੇ ਸਮੁੱਚੀ ਸਿੱਖ ਕੌਮ ਦੇ ਨਾਲ ਜੁੜਿਆ ਹੋਇਆ ਹੈ ਕਿਸੇ ਵਿਅਕਤੀ ਤੋਂ ਗਲਤੀ ਹੋਵੇ ਆਪਣੇ ਲਈ ਉਹ ਉਹਦੀ ਗੱਲ ਹੋਰ ਹੁੰਦੀ ਹੈ ਜੇ ਇੱਕ ਕੌਮ ਘਾਤਮਕ ਗੱਲ ਹੋਵੇ ਤੇ ਉਹਦੀ ਗੱਲ ਹੋਰ ਹੁੰਦੀ ਹੈ ਇਹਨਾਂ ਗੱਲਾਂ ਨੂੰ ਸਿੰਘ ਸਾਹਿਬ ਦੀ ਧਿਆਨ ਵਿੱਚ ਲਿਆਂਦਾ ਹੈ ਇਹੀ ਮੰਗ ਪੱਤਰ ਅਸੀਂ ਸਿੰਘ ਸਾਹਿਬ ਜਥੇਦਾਰ ਦਮਦਮਾ ਸਾਹਿਬ ਨੂੰ ਵੀ ਦੇਵਾਂਗੇ ਕਿ ਤੁਸੀਂ ਰਲ ਕੇ ਇੱਕ ਇਹੋ ਜਿਹਾ ਫੈਸਲਾ ਲਾਓ ਜਿਵੇਂ ਤਖਸੈਬਾਨਾਂ ਦੀ ਮਾਨ ਮਰਜ਼ਾਦਾ ਪ੍ਰਾਤਨ ਚੱਲੀ ਆਉਂਦੀ ਸੀ ਜਿਹਦੇ ਕਰਕੇ ਅੱਜ ਵੀ ਅਸੀਂ ਸਟੇਜਾਂ ਤੋਂ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਦਾ ਨਾਮ ਲੈਨੇ ਆ ਉਹਨਾਂ ਨੂੰ ਯਾਦ ਕਰਦੇ ਆ ਪ੍ਰਚਾਰਦੇ ਆ ਉਸੇ ਤਰ੍ਹਾਂ ਦੀ ਇੱਕ ਭਾਵਨਾ ਪੈਦਾ ਹੋਣੀ ਚਾਹੀਦੀ ਹੈ ਪਿਛਲੇ ਸਮੇਂ ਦੇ ਵਿੱਚ ਪਿਛਲੀਆਂ ਤਹਾਕਿਆਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫੈਸਲੇ ਲਏ ਗਏ ਬਾਅਦ ਦੇ ਵਿੱਚ ਸਿੰਘ ਸਹਿਬਾਨ ਨੇ ਆਪ ਵੀ ਇਸ ਗੱਲ ਨੂੰ ਮੰਨਿਆ ਕਿ ਅਸੀਂ ਦਬਾਅ ਦੇ ਤਹਿਤ ਫੈਸਲੇ ਲਏ ਅਸੀਂ ਪ੍ਰੈਸ਼ਰ ਦੇ ਥੱਲੇ ਪੈਸੇ ਦੇ ਫੈਸਲੇ ਲਾਏ ਬਹੁਤ ਸਾਰੇ ਫੈਸਲੇ ਸੰਗਤ ਦੇ ਦਬਾਅ ਥੱਲੇ ਰੱਦ ਵੀ ਕਰ ਦਿੱਤੇ ਵੀ ਅਸੀਂ ਆਪਣਾ ਹੀ ਫੈਸਲਾ ਲਿਆ ਆਪ ਹੀ ਰੱਦ ਕਰਦੇ ਆ ਕਿਤੇ ਇਹੋ ਜੀ ਗੱਲ ਨਾ ਹੋਵੇ ਸੰਗਤਾਂ ਦੀਆਂ ਭਾਵਨਾ ਨੂੰ ਮੁੱਖ ਰੱਖਦੇ ਆ ਇਹੋ ਜੇ ਬੰਦਿਆਂ ਨੂੰ ਪੰਥਕ ਪਲੇਟਫਾਰਮ ਤੋਂ ਪਾਸੇ ਕਰ ਦੇਣਾ ਚਾਹੀਦਾ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੇ ਨਾਲ ਸਬਦੇ ਬਾਜੀ ਕੀਤੀ ਉਹਨਾਂ ਨਾਲ ਸਾਂਝ ਪਿਆਲੀ ਪਾਈ ਉਹਨਾਂ ਨੂੰ ਕਦਾਚਿਤ ਬਖਸ਼ਣਾ ਨਹੀਂ ਚਾਹੀਦਾ ਅਸੀਂ ਇਹ ਮੰਗ ਪੱਤਰ ਦਿੱਤਾ ਅੱਜ ਸਰਜੀਤ ਸਿੰਘ ਖਾਨ ਸਾਹਿਬ ਵੱਲੋਂ ਵੀ ਇੱਕ ਨਵੀਂ ਪਾਰਟੀ ਦਾ ਜਿਹੜਾ ਉਹ ਚਰਚਾ ਕੀਤੀ ਜਾ ਰਹੀ ਕਿ ਨਵੀਂ ਪਾਰਟੀ ਬਣਾਈ ਜਾਏ ਤੁਹਾਡੇ ਵੱਲੋਂ ਉਹ ਨਹੀਂ ਸਪੋਰਟ ਕੀਤੀ ਜਾਊਗੀ ਜੇ ਉਹਨਾਂ ਦੇ ਨਾਲ ਤੁਹਾਡੇ ਵੱਲੋਂ ਸਪੋਰਟ ਕੀਤਾ ਜਾ। ਅਸੀਂ ਤਾਂ ਦੇਖੋ ਜਿਹੜੇ ਵੱਖ-ਵੱਖ ਜਿਹੜੇ ਪਹਿਲਾਂ ਹੀ ਧੜੇ ਬਣੇ ਹੋਏ ਐ ਅਸੀਂ ਤੇ ਅਰਦਾਸ ਕੀਤੀ ਹੈ ਜੇ ਉਹਨਾਂ ਨੂੰ ਅਕਤਰ ਕਰਨ ਦੀ। ਇਹਦੇ ਬਾਰੇ ਵੀ ਅਸੀਂ ਸਰਦਾਰ ਸਰਜੀਤ ਸਿੰਘ ਖਾਲਸਾ ਨੂੰ ਜਾਣੂ ਕਰਵਾਵਾਂਗੇ। ਉਸ ਤੋਂ ਅੱਗੇ ਹਰ ਇੱਕ ਬੰਦਾ ਆਜ਼ਾਦ ਹੈ ਉਹਦੀ ਆਪਣੀ ਮਰਜ਼ੀ ਹੈ। ਕੋਈ ਬੰਦਾ ਵੀ ਪਾਰਟੀ ਬਣਾ ਸਕਦਾ ਹੈ, ਕੋਈ ਬੰਦਾ ਵੀ ਆਪਣੇ ਜਾਤ ਤੌਰ ਤੇ ਆਪਣੀ ਜਥੇਬੰਦੀ ਖੜੀ ਕਰ ਸਕਦਾ ਹੈ। ਇਹਦੇ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਪਰ ਅਸੀਂ ਜੋ ਭਾਵਨਾ ਲੈ ਕੇ ਚੱਲਦੇ ਆਂ ਚੱਲੇ ਆ ਜਰਦਾਸ ਕੀਤੀ ਐ ਉਹ ਸਭ ਨੂੰ ਇਕੱਠਿਆਂ ਕਰਨ ਵਾਸਤੇ ਕੀਤੀ ਐ ਉਹਦੇ ਤੇ ਅਸੀਂ ਸਾਰਿਆਂ ਨੂੰ ਜਿਹਨੀਆਂ ਵੀ ਇਹ ਜਥੇਬੰਦੀਆਂ ਸੁੱਚੀ ਸੋਚ ਰੱਖਦੀਆਂ ਸ਼ਹੀਦਾਂ ਦੇ ਪਰਿਵਾਰ ਹੈ ਭਾਈ ਸਰਬਜੀਤ ਸਿੰਘ ਖਾਲਸਾ ਵੀ ਅਮਰ ਸ਼ਹੀਦ ਦੇ ਭਾਈ ਬਿਆਨ ਸਿੰਘ ਦੇ ਸੁਪੁੱਤਰ ਹੈ ਉਹਨਾਂ ਨੂੰ ਵੀ ਅਸੀਂ ਇਸ ਗੱਲ ਤੋਂ ਜਾਣੂ ਕਰਵਾਵਾਂਗੇ ਸਿੰਘ ਸਾਹਿਬ ਜਿਹੜਾ ਬਾਗੀ ਤੇ ਅਕਾਲੀ ਦਲ ਦਾ ਉਹਨਾਂ ਨਾਲ ਸੰਪਰਕ ਹੋਇਆ ਜਾਂ ਉਹਨਾਂ ਨੇ ਤੁਹਾਡੇ ਨਾਲ ਕੋਈ ਸੰਪਰਕ ਕੀਤਾ ਹੈ ਜੀ ਕਿਸੇ ਤਰ੍ਹਾਂ ਦਾ ਉਹ ਬਹੁਤ ਸੰਪਰਕ ਕਰਦੇ ਆ ਬਾਗੀ ਤੇਰੇ ਵੀ ਕਰਦੇ ਆ ਜਿਹੜੇ ਹਲੇ ਬਾਗੀ ਨਹੀਂ ਹੋਏ ਉਹ ਵੀ ਕਰਦੇ ਆ ਔਰ ਇਹਨਾਂ ਦਾ ਮਸਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਜਦੋਂ ਤੱਕ ਅਕਾਲ ਤਖਤ ਸਾਹਿਬ ਵੱਲੋਂ ਇਹਨਾਂ ਦਾ ਜਿਹੜਾ ਕੇਸ ਸੁਧਾਰ ਨਹੀਂ ਲਿਆ ਜਾਂਦਾ ਇਹਨਾਂ ਨੂੰ ਸਜ਼ਾ ਨਹੀਂ ਦਿੱਤੀ ਜਾਂਦੀ ਜਾਂ ਇਹਨਾਂ ਨੂੰ ਮਾਫ ਨਹੀਂ ਕਰ ਦਿੱਤਾ ਜਾਂਦਾ ਜਾਂ ਇਹਨਾਂ ਦੇ ਫੈਸਲਾ ਨਹੀਂ ਦਿੱਤਾ ਜਾਂਦਾ ਉਦੋਂ ਤੱਕ ਅਸੀਂ ਕਿਸੇ ਵੀ ਨਾ ਬਾਗੀ ਧੜੇ ਨਾਲ ਤੇ ਨਾ ਦੂਜੇ ਧੜੇ ਨਾਲ ਕੋਈ ਅਸੀਂ ਰਲੇਵਾ ਨਹੀਂ ਕਰਾਂਗੇ ਉਹਨਾਂ ਦੇ ਨਾਲ ਕੋਈ ਸਾਡੀ ਸਾਂਝ ਪਿਆਲੀ ਨਹੀਂ ਹੈ ਜਾਂ ਜਥੇ ਵਧੀਆ ਪਰ ਇਸ ਤਰ੍ਹਾਂ ਅਸੀਂ ਆਪਣਾ ਇੱਕ ਏਜੰਡਾ ਲੈ ਕੇ ਚੱਲੇ ਆ ਉਹ ਮੈਂ ਅੱਜ ਉਹਨੂੰ ਐਕਸਪਲੇਨ ਨਹੀਂ ਕਰ ਸਕਦਾ ਕਿ ਇਹ ਇਕਤਾ ਕਿਵੇਂ ਸੰਭਵ ਹੋਗੀ ਪਰ ਮੈਂ ਇਹਨਾਂ ਕਹਿ ਸਕਦਾ ਕਿ ਜਿਹੜੀਆਂ ਸਾਡੀਆਂ ਹੁਣ ਤੱਕ ਦੀਆਂ ਵਿਚਾਰਾਂ ਵੱਖ-ਵੱਖ ਧੜਿਆਂ ਨਾਲ ਹੋਈਆਂ ਉਹਦੇ ਤੋਂ ਮੈਂ ਇਹ ਬੜੇ ਭਰੋਸੇ ਨਾਲ ਕਹਿ ਸਕਦਾ ਕਿ ਇਕਤਾ ਹੋ ਜਾਏਗੀ ਜਦੋਂ ਇਹਨਾਂ ਬੰਦਿਆਂ ਦੀ ਜਿਹਦੇ ਵਿੱਚ ਕਈ ਤਾਲ ਹੈ ਇਹਨਾਂ ਦਲਾਂ ਦੀ ਜਦੋਂ ਇਕਤਾ ਹੋ ਜਾਏਗੀ ਨਾ ਸੰਗਤ ਨੂੰ ਇੱਕ ਕਾਫੀ ਭਰੋਸਾ ਹੋਊਗਾ ਸੰਗਤ ਨੂੰ ਸੰਤੁਸ਼ਟੀ ਹੋਏਗੀ ਵੀ ਜਿਹੜੀ ਇਕਤਾ ਹੋਈ ਹੈ ਬਾਕੀ ਜਿਹੜੇ ਰਹਿ ਜਾਣਗੇ ਉਹ ਵੀ ਫਿਰ ਇਸ ਇਕਤਾ ਦੇ ਕਲਾਵੇ 'ਚ ਆ ਜਾਣਗੇ। ਮੇਨ ਅਕਾਲੀ ਦਲ ਤੋਂ ਤੁਸੀਂ ਵੱਖਰੇ ਹੋ ਤੁਹਾਨੂੰ ਲੱਗਦਾ ਮੇਨ ਅਕਾਲੀ ਦਲ ਵੀ ਤੁਹਾਡੇ ਨਾਲ ਮੇਨ ਅਕਾਲੀ ਦਲ ਕਿਹਨੂੰ ਮੰਨਦੇ ਤੁਸੀਂ? ਕੱਲ ਅਕਾਲੀ ਦਲ ਮੇਨ ਕੋਈ ਨਹੀਂ ਰਿਹਾ। ਦੇਖੋ ਜਿਹੜੇ ਅਕਾਲੀ ਦਲ ਦੀਆਂ 12 ਦੇ ਵਿੱਚੋਂ 10 ਦੀਆਂ ਜ਼ਮਾਨਤਾਂ ਜਬਤ ਹੋ ਗਈਆਂ। ਇੱਕ ਤੇ ਲੜੇ ਹੀ ਨਹੀਂ। 12 'ਚੋਂ 1 ਸੀਟ 13 'ਚੋਂ ਜਿੱਤ ਕੇ ਕਿਹੜਾ ਅਕਾਲੀ ਦਲ ਰਹਿ ਗਿਆ? ਉਤੋਂ ਜਿਹੜੇ ਆਜਾ ਜਿੱਤੇ 2 ਜਿੱਤ ਗਏ। ਇਸ ਵਾਸਤੇ ਅੱਜ ਦੀ ਜਿਹੜੀ ਸਾਡੀ ਖਾਸੋ ਹੀ ਨਹੀਂ ਹਾਲਤ ਹੈ ਨਾ। ਇਸ ਕਰਕੇ ਅਸੀਂ ਇਸ ਪਾਸੇ ਤੁਰੇ ਆਂ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਅਕਾਲੀ ਦਲ ਤੋਂ ਬਿਨਾ ਪੰਜਾਬ ਨਾ ਤਰੱਕੀ ਕਰ ਸਕਦਾ ਨਾ ਸਿੱਖਾਂ ਦਾ ਕੋਈ ਮਸਲਾ ਹੱਲ ਹੋ ਸਕਦਾ ਸਿੱਖ ਕਿੱਧਰ ਜਾਣ ਅੱਜ ਸਰਦਾਰ ਭਗਵੰਤ ਸਿੰਘ ਤਾਂ ਕਿਸ ਨੂੰ ਮਿਲਣ ਨੂੰ ਤਿਆਰ ਨਹੀਂ ਉਹ ਕਹਿੰਦਾ ਜਿਹੜਾ ਮੈਂ ਸੀਐਮ ਬਣਿਆ ਮੇਰੇ ਵਰਗਾ ਬੰਦਾ ਹੀ ਕੋਈ ਨਹੀਂ ਇਸ ਕਰਕੇ ਕਾਂਗਰਸ ਦਾ ਆਪਣਾ ਏਜੰਡਾ ਹੈ ਜਿਹੜਾ ਅਕਾਲੀ ਦਲ ਹੈ ਇਹ ਇੱਕ ਪੰਥ ਦੀ ਜਮਾਤ ਹੈ ਪੰਥ ਦੀ ਜਮਾਤ ਕਰਕੇ ਹੀ বারবার কালাদাল ਨੂੰ ਜਤਾਇਆ ਗਿਆ ਪਰ ਜੋ ਦੁਰਦਸ਼ਾ ਕੀਤੀ ਤੇ ਜ਼ਿੰਮੇਵਾਰ ਕੌਣ ਹੈ ਕੀ ਅਸੀਂ ਉਸ ਨੂੰ ਫੇਰ ਮੰਨ ਲਈਏ ਜਿਹੜੇ ਦਹਾਕਿਆਂ ਤੱਕ ਚੁੱਪ ਰਹੇ ਵੀ ਨਹੀਂ ਕੋਈ ਗੱਲ ਨਹੀਂ ਜੇ ਹੋ ਵੀ ਗਿਆ ਮਸਲਾ ਅੱਜ ਆ ਕੇ ਕੱਲ ਤੱਕ ਸਭ ਤੇ ਕਹਿਣ ਵੀ ਅਸੀਂ ਤਾਂ ਚੁੱਪ ਰਹੇ ਜੀ ਸਾਡੀ ਗਲਤੀ ਆ ਇਹ ਤਾਂ ਉਹਨੇ ਕੀ ਹੈ ਜਿੰਨੇ ਚੁੱਪ ਰਹੇ ਤੇ ਜਿਨ੍ਹਾਂ ਨੂੰ ਹੁਣ ਸੱਦਿਆ ਗਿਆ ਉਹ ਆ ਕੇ ਕੀ ਕਰਦੇ ਨੇ ਕੀ ਆਪਣਾ ਪੱਖ ਰੱਖਦੇ ਨੇ ਸਿੰਘ ਸਾਹਿਬ ਉਹ ਤੇ ਕੀ ਫੈਸਲਾ ਲੈਂਦੇ ਨੇ ਉਹ ਪਟਾਰੀ ਚੋਂ ਕੀ ਨਿਕਲਦਾ ਹੈ 83 ਸਾਹਮਣੇ ਕੀ ਆਉਂਦਾ ਉਹ ਤਰਜਮਾਨੀ ਸਿੱਖ ਭਾਵਨਾਵਾਂ ਦੀ ਹੁੰਦੀ ਕਿ ਨਹੀਂ ਹੁੰਦੀ ਇਹ ਹਲੇ ਬਹੁਤ ਵਿਖ ਵਿੱਚ ਵਿੱਚ ਗੱਲਾਂ ਪਈਆਂ ਇਸ ਕਰਕੇ ਅੱਜ ਦੇ ਦਿਨ ਦੇ ਵਿੱਚ ਕੋਈ ਅਕਾਲੀ ਦਲ ਨਹੀਂ ਹੈਗਾ ਛੋਟੇ ਛੋਟੇ ਧੜੇ ਆ ਉਹਨਾਂ ਧੜਿਆਂ ਨੂੰ ਇਕੱਠਿਆ ਕਰਕੇ ਅਸੀਂ ਅਕਾਲੀ ਦਲ ਝੰਡਾ ਬੁਲੰਦ ਕਰ ਦਿਆਂਗੇ ਪੰਜ ਸਾਲਾਂ ਬਾਅਦ ਸੁਖਵੀਰ ਬਾਦਲ ਨੂੰ 15 ਦਿਨ ਦਾ ਟਾਈਮ ਦਿੱਤਾ ਸੀ ਕੋਸ਼ਿਸ਼ ਦੇ ਲੰਘ ਗਿਆ ਜੀ ਹਲੇ ਤੱਕ ਕੋਈ ਜਵਾਬ ਨਹੀਂ ਆਇਆ ਜੀ ਨੂੰ ਆਏਗਾ ਉਹਦਾ ਸੁਖਵੀਰ ਸਿੰਘ ਦਾ ਵੀ ਬਿਆਨ ਆ ਗਿਆ ਵੀ ਮੈਂ ਨਿੱਜੀ ਤੌਰ ਤੇ ਪੇਸ਼ ਆਉਂਗਾ ਉਹ ਤਾਂ ਆਏਗਾ ਇਹ ਕਾਲ ਤੱਕ ਜਿਹੜਾ ਵੀ ਸਿੱਖ ਹੈ ਉਹਨੂੰ ਸ੍ਰੀ ਅਕਾਲ ਤਾ ਸਭ ਦੇ ਆਦੇਸ਼ ਨੂੰ ਮੰਨਣਾ ਹੀ ਪੈਣਾ ਹੈ। ਉਹ ਹਰ ਹਾਲਤ ਮੰਨੇਗਾ, ਉਹ ਆਏਗਾ ਹੀ। ਉਹ ਤੋਂ ਅੱਗੇ ਸਿੰਘ ਸਾਹਿਬਾਂ ਨੂੰ ਤੇ ਕੀ ਫੈਸਲਾ ਲੈਂਦੇ ਤਾਂ ਆਉਣ ਵਾਲਾ ਸਮਾਂ ਦੇਖੀਏ। ਇੱਕ ਖੇਤਰੀ ਪਾਰਟੀ ਜਾਂ ਅਕਾਲੀ ਦਲ ਹੋਣ ਚਾ ਰਿਹਾ ਕੀ ਲੱਗਦਾ? ਦੇਖੋ ਨਵੀਂ ਨਹੀਂ ਅਕਾਲੀ ਦਲ ਇੱਕ ਹੀ ਹੈ। ਅਕਾਲੀ ਦਲ ਉਹੀ ਹੈ। ਇਹ ਅਕਾਲੀ ਦਲ ਵਾਕਈ ਖੇਤਰੀ ਪਾਰਟੀ ਆ। ਅਸੀਂ ਖੇਤਰੀ ਪਾਰਟੀ ਨੂੰ ਰਹਿਣ ਨਹੀਂ ਦਿੱਤਾ। ਅਸੀਂ 30 ਸਾਲ ਤੱਕ ਰਲੇਵਾ ਰੱਖਿਆ ਭਾਜਪੀ ਨਾਲ। ਜਦੋਂ ਉਹਨਾਂ ਨੇ ਪਾਰਟੀ ਚੋਂ ਬਾਹਰ ਕੱਢ ਦਿੱਤਾ ਫੇਰ ਕਹਿੰਦੇ ਜਿਉਂ ਤੇ ਖਤਰਾ ਸਾਨੂੰ। ਜਦੋਂ ਖੇਤਰੀ ਪਾਰਟੀ ਦੀਆਂ ਜੜਾਂ ਹੀ ਵੜ ਦਿੱਤੀਆਂ ਖਤਮ ਕਰ ਦਿੱਤੀ ਫੇਰ ਵਾਲਾ ਪਉਣ ਲੱਗੇ ਇਸ ਕਰਕੇ ਅਕਾਲੀ ਜਿਹੜਾ ਅਕਾਲੀ ਦਲ ਹੈ ਉਹ ਹੈ ਹੀ ਖੇਤਰੀ ਪਾਰਟੀ ਹੈ ਤੁਸੀਂ ਵੇਖੋਗੇ ਆਉਣ ਵਾਲੇ ਸਮਿਆਂ ਦੇ ਵਿੱਚ ਅਕਾਲੀ ਦਲ ਦਾ ਝੰਡਾ ਬੁਲੰਦ ਹੋਊਗਾ ਸਰ ਸਾਹਿਬ ਦੱਸਦੇ ਹੋ ਕਿ ਰੋਟੀ ਪਿੰਡ ਤੁਹਾਡਾ ਨਾਮ ਅਨਾਉਂਸ ਹੋਇਆ ਸੀ ਪ੍ਰਧਾਨ ਦੇ ਬਸ ਨੇ ਉਹ ਇੱਕ ਬੰਦੇ ਦੀਆਂ ਭਾਵਨਾਵਾਂ ਸੀ ਮੈਂ ਇਹਦੇ ਨਾਲ ਸਹਿਮਤ ਨਹੀਂ ਮੈਂ ਉੱਥੇ ਹੀ ਰੱਦ ਕਰਤਾ ਸੀ ਇਸ ਕਰਕੇ ਜੇ ਕੋਈ ਇੱਕ ਬੰਦਾ ਕਹਿੰਦਾ ਜੀ ਭਾਈ ਜਸਵੀਰ ਸਿੰਘ ਪ੍ਰਧਾਨ ਹੋਣਾ ਚਾਹੀਦਾ ਦੂਜਾ ਉਠੂਗਾ ਜੀ ਨਹੀਂ ਭਾਈ ਛੰਟਾ ਸਿੰਘ ਚਾਹੀਦਾ ਦੂਜਾ ਕੋਈ ਜੀ ਨਹੀਂ ਪ੍ਰਤਪ੍ਰੀਤਮ ਸਿੰਘ ਚਾਹੀਦਾ ਇਹ ਅਸੀਂ ਰੌਲੇ 'ਚ ਨਹੀਂ ਪੈਣਾ ਚਾਹੁੰਦੇ ਅਸੀਂ ਇੱਥੇ ਅੱਗੇ ਮੂਹਰੇ ਲੱਗੇ ਆ ਸਾਰਿਆਂ ਨੂੰ ਇਕੱਠੇ ਕਰਨ ਵਾਸਤੇ ਜੇ ਮੈਂ ਹੀ ਪ੍ਰਧਾਨ ਬਣਨਾ ਹੁੰਦਾ ਮੈਨੂੰ ਹੀ ਸਾਰੇ ਮੰਨਦੇ ਹੁੰਦੇ ਤੇ ਫਿਰ ਤਾਂ ਐਲਾਨ ਕਰ ਦਿੰਦੇ ਸਾਰੇ ਉੱਥੇ ਜਗਾਰਾ ਛੱਡ ਦਿੰਦੇ ਉਹ ਤੁਹਾਨੂੰ ਦੱਸਾਂਗੇ ਉਹ ਅੱਜ ਮੈਂ ਅੱਜ ਹੀ ਦੱਸ ਦਿਆਂ ਤੇ ਕੱਲ ਨੂੰ ਰੌਲਾ ਪੈ ਜੂ ਇਸ ਕਰਕੇ ਉਹ ਤੁਹਾਨੂੰ ਸਾਰਾ ਦੱਸਾਂਗੇ ਵੀ ਕਾਲੀਤਲ ਦੇ ਪ੍ਰਧਾਨਗੀ ਦਾ ਤਾਜ ਕਿਹਦੇ ਸਿਰ ਤੇ ਰੱਖਦੇ ਆ ਔਰ ਬੜਾ ਸਰਬਸੰਮਤੀ ਨਾਲ ਸਰਬਸਾਂਝਾ ਹੋਊਗਾ ਮਾਕਲੀ ਦਾ ਜਿਹੜਾ ਆ ਉਹ ਸੰਤ ਜਗਨ ਸਿੰਘ ਭਿੰਡਾ ਵਾਲੇ ਦੀ ਸੋਚ ਵਰਗਾ ਹੋਣਾ ਚਾਹੀਦਾ ਕਿਹਸਾ ਹੋਣਾ ਚਾਹੀਦਾ ਸ਼ਹੀਦ ਸਰਤਾਜ ਨਾਮ ਨਾਲ ਸੋਲ ਕੀਤਾ ਗਿਆ ਉਹਨੇ ਮਾਫੀ ਮੰਗ ਲਈ ਉਹਨੇ ਦੇਖੋ ਉਹਣੀ ਰਾਜਦੇਵ ਸਿੰਘ ਨੇ ਸ਼ਹੀਦਾਂ ਦੇ ਪਰਿਵਾਰ ਕਹਿਣਾ ਸੀ ਉਹਨੇ ਗਲਤੀ ਦੇ ਨਾਲ ਸ਼ਹੀਦਾਂ ਦੇ ਸਰਤਾਜ ਕਹਿਦਾ ਉਹਨੇ ਸਾਰੇ ਮੀਡੀਆ ਦੇ ਵਿੱਚ ਮਾਫੀ ਮੰਗ ਲਈ ਤੇ ਦੁਬਾਰਾ ਫੇਰ ਮੈਂ ਵੀ ਮਾਫੀ ਮੰਗਦਾ ਜੇ ਕਿਸੇ ਨੂੰ ਹੱਲੇ ਵੀ ਸ਼ੱਕ ਹੈ ਨਾ ਤੇ ਮੈਂ ਵੀ ਮਾਫੀ ਮੰਗ ਲੈਂਦਾ ਅਸੀਂ ਇਹ ਹੀ ਅਪੀਲ ਕਰਨਾ ਚਾਹਾਂਗੇ ਕਿ ਅਸੀਂ ਬਹੁਤ ਜਲਦੀ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਸਿੰਘ ਦੀ ਸੋਚ ਵਾਲੇ ਸੰਗਰਜ ਪੱਖੀ ਸੋਚ ਵਾਲੇ ਸਾਰੇ ਧੜਿਆਂ ਨੂੰ ਇਕੱਠਿਆ ਕਰਕੇ ਇੱਕ ਅਸੀਂ ਬਹੁਤ ਵਧੀਆ ਫਰੰਟ ਦੇਣ ਜਾ ਰਹੇ ਹਾਂ ਤੁਸੀਂ ਥੋੜੀ ਜਿਹੀ ਵੇਟ ਕਰੋ ਜਿੱਥੇ ਤੁਸੀਂ ਲੰਮਾ ਸਮਾਂ 50 ਸਾਲ 60 ਸਾਲ 70 ਸਾਲ ਅਕਾਲੀ ਦਲ ਦੇ ਨਾਲ ਹੰਡਾਇਆ ਅਕਾਲੀ ਦਲ ਨੂੰ ਜਿੱਤਾਂ ਦਿੱਤੀਆਂ ਅਕਾਲੀ ਦਲ ਦੇ ਨਾਲ ਮੋਰਚਿਆਂ ਜੇਲਾਂ ਕੱਟੀਆਂ ਸ਼ਹਾਦਤਾਂ ਦਿੱਤੀਆਂ ਉਥੇ ਕੁਝ ਦਿਨ ਵੇਟ ਕਰੋ ਤੁਹਾਨੂੰ ਬਹੁਤ ਵਧੀਆ ਫਰੰਟ ਦੇ ਆਗੇ ਕੋਈ ਨੌਜਵਾਨ ਆ ਸਕਦਾ ਕਿ ਜਿਵੇਂ ਪੁਰਾਣੀ ਲੀਡਰਸ਼ਿਪ ਚੋਂ ਆਉਗਾ ਉਹਦੇ ਚ ਪੁਰਾਣੇ ਵੀ ਆ ਸਕਦੇ ਕੋਈ ਨਵਾਂ ਵੀ ਆ ਸਕਦਾ ਆਗੂਆਂ ਦੇ ਵਿੱਚ ਕੋਈ ਪਾਬੰਦੀ ਨਹੀਂ ਕੋਈ ਪਾਬੰਦੀ ਨਹੀਂ ਕਿ ਆਗੂ ਔਰਤ ਆ ਸਕਦੀ ਹੈ ਬੱਚਾ ਆ ਸਕਦਾ ਨੌਜਵਾਨ ਆ ਸਕਦਾ ਬਜ਼ੁਰਗ ਆ ਸਕਦਾ ਇਹ ਕੋਈ ਪਾਬੰਦੀ ਨਹੀਂ ਹੈ ਆਸ ਕੀਤੀ ਜਾ ਸਕਦੀ ਹੈ ਕਿ ਆਪੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਦਾ ਝੰਡਾ ਲਹਿਰਾਉਂਦਾ ਹੋਵੇਗਾ ਆਸ ਕੀਤੀ ਜਾ ਸਕਦੀ ਹੈ ਕਿ ਜਿਮਨੀ ਚੋਣਾਂ ਤੋਂ ਪਹਿਲਾਂ ਪਹਿਲਾਂ ਹੀ ਇੱਕ ਝੰਡਾ ਬਲੰਦ ਹੋਊਗਾ ਤੇ ਜਿਮਨੀ ਚੋਣਾਂ ਜਿੱਤਾਂਗੇ ਆਪਾਂ